ਭਾਈ ਠੀਕ ਆ।
ਜਾਂ ਜਾਂ ਬਾਹਰ ਗੇੜਾ ਮਾਰ ਕੇ ਆ ਕਣੀਆਂ ਗੁੱਟ ਮੰਨਣ ਤੋਂ ਤੇ।
ਠੀਕ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ।
ਆ ਜਾ
ਟਾਈਮ ਨੌ ਵੱਜ ਗਏ,
ਨੌ ਵੱਜ ਗਏ ਪੂਰੇ।
ਟਾਈਮ ਆ ਜਿਹੜਾ ਨੌ ਵੱਜ ਗਏ ਤੇ ਆਪਾਂ ਰੈਡੀ ਹੋ ਗਏ। ਤੁਹਾਨੂੰ ਮੈਂ ਜਿਵੇਂ ਦੱਸਿਆ ਹੀ ਸੀਗਾ ਵੀ ਆਪਾਂ ਨੇ ਅੱਜ ਜਾਣਾ ਆ, ਤੇ ਮੈਂ ਰੈਡੀ ਹੋ ਗਈ। ਸਿੰਪਲ ਜਿਹਾ ਹੀ ਬਸ ਆਹ ਵਾਲਾ ਸੂਟ ਪਾ ਲਿਆ, ਜਮਾ ਸਿੰਪਲ ਹੈ, ਇਹਨੂੰ ਕੁਛ ਲਾਇਆ ਵੀ ਨਹੀਂ, ਮੈਂ ਇਹ ਆਪ ਹੀ ਸਟਿਚ ਕੀਤਾ ਆ।
ਦੋ ਲੱਖ ਦਾ ਫੋਨ ਸਾਲਾ ਉਹਦੇ।
ਰੋਟੀ ਮੈਂ ਬਣਾਤੀ ਇਹਨਾਂ ਦੀ ਤੇ ਇਹਨਾਂ ਤਾਂ ਸ਼ਾਇਦ ਖਾ ਵੀ ਲਈ, ਮੈਂ ਵੀ ਇੱਕ ਰੋਟੀ ਖਾ ਲਈ।
ਤੂੰ ਵਾਲਾ
ਮੈਂ ਮੱਕੀ ਦੀ ਰੋਟੀ ਬਣਾਈ, ਮੈਂ ਚਾਹ ਨਾਲ ਖਾ ਲਈ ਮੱਕੀ ਰੋਟੀ।
ਬਹੁਤ ਪੈਸੇ ਤੇਰੇ ਬੁੜੇ ਕੋ, ਬਹੁਤ ਪੈਸੇ ਨੇ।
ਲੈ ਮੁੰਡੇ ਆ ਘੋਲ ਕੇ ਪੀ ਇਹਨੂੰ।
ਮੰਮੀ ਨੂੰ ਬਲੈਕ ਕਾਫੀ ਬਣਾ ਦੇ।
ਕੋ ਨਹੀਂ, ਬਲੈਕ ਨਹੀਂ, ਦੁੱਧ ਵਾਲੀ ਕੌਫੀ ਦਿੱਤੀ ਆ ਇਹਨੂੰ।
ਪੀਏਗਾ ਭਾਈ?
ਐ ਨਹੀਂ।
ਤੇ ਠੰਡ ਜਿਹੜੀ ਬਹੁਤ ਜ਼ਿਆਦਾ, ਹੁਣ ਮੈਨੂੰ ਸਮਝ ਨਹੀਂ ਲੱਗਦੀ ਵੀ ਬਾਹਰ ਬਾਹਰ ਜਾ ਕੇ ਦੇਖ ਕੇ ਆਉਣੀ ਆ ਹਾਲੇ ਤਾਂ, ਪਰ ਮੈਂ ਕੌਫੀ ਪੀਣੀ ਆ, ਨਾਲੇ ਮੈਂ ਮੂੰਹ ਦੇਖ ਲਵਾਂ, ਪਤਾ ਵੀ ਠੀਕ ਵੀ ਲੱਗਦਾ।
ਪੀ ਲਾ। ਹਾਏ ਹਾਏ, ਆਹ ਤਾਂ ਬੁੜੇ ਹੋ ਗਏ, ਇਹ ਤਾਂ ਪੜ੍ਹੇ ਨਹੀਂ, ਤੂੰ ਪੜ੍ਹਦਾ, ਅਸੀਂ ਤਾਂ ਇੱਥੇ ਹੀ ਦੇ ਗੋਲ
ਠੀਕ ਲੱਗਦਾ। ਜ਼ਿਆਦਾ ਲੋਸ਼ਨ ਜਿਹਾ ਲਾਇਆ, ਮੈਂ ਕਿਹਾ ਬਾਹਰ ਬਹੁਤ ਜ਼ਿਆਦਾ ਉਹ ਪੈਣਾ, ਗਰਦਾ ਪੈਣਾ ਹਨਾ,
ਉਹਦਾ ਜਵਾਕਾਂ ਦੇ ਆਸਾ ਹੈ, ਪੋਤੇ ਪਰੋਤਿਆਂ ਵਾਲਾ ਹੋ ਗਿਆ ਹੁਣ ਮੈਂ। ਤੇਰਾ ਆਈਆਂ ਆਈਆਂ ਦੀ ਸਾਲੀ ਕੁੱਤੀ
ਤੇ ਠੀਕ ਹੀ ਲੱਗਦਾ ਹਨਾ। ਤੇ ਨੌ ਨੌ ਪੂਰੇ ਵੱਜ ਗਏ, ਪਰ ਨਹੀਂ ਜਲਦੀ ਕਰ। ਤੇ ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈ। ਮੈਨੂੰ ਕਹਿੰਦੇ ਉੱਪਰ ਹਨਾ ਮੋਟਰਸਾਈਕਲ ਤੇ ਜਾਣਾ ਸੀ, ਜਾਣਾ ਤਾਂ ਨੇੜੇ ਹੀ ਆ। ਇਹ ਕਹਿੰਦੇ ਜੇ ਕੋਟੀ ਨਹੀਂ ਪਾਉਣੀ ਤਾਂ ਸ਼ਾਲ ਲੈ ਲਾ ਉੱਪਰ। ਮੈਨੂੰ ਐ ਲੱਗਦਾ ਵੀ ਸਾਰੇ ਨੇ ਸ਼ਾਲ, ਕੋਟੀਆਂ, ਸਵੈਟਰਾਂ ਦੀ ਸ਼ੁਰੂਆਤ ਮੈਂ ਹੀ ਕਰਨੀ ਹੈ ਸ਼ਾਲ ਦੀ। ਬਾਹਰ ਤਾਂ ਧੁੱਪਾ ਠੀਕ ਆ ਹਨਾ, ਪਰ ਮੋਟਰਸਾਈਕਲ ਤੇ ਇੱਥੇ ਕੁ ਤੱਕ ਜਾਣਾ, ਫਿਰ ਜਾਂਦੇ ਹੋਏ ਲੱਗੂਗੀ ਹਨਾ। ਕੀ ਕਰਦਾ ਖੁਸ਼ੀ ਆ? ਖੁਸ਼ੀ ਆ ਤਾਂ ਵਧੀਆ, ਆਰਾਮ ਨਾਲ ਧੁੱਪੇ ਬੈਠੇ ਆ। ਤੇ ਸਾਰਾ ਇੱਧਰਲਾ ਕੰਮ ਹੋ ਗਿਆ, ਅੰਦਰਲਾ ਝਾੜੂ ਪੋਚਾ ਨਹੀਂ ਮੈਂ ਕਰਿਆਗਾ ਕਿਉਂਕਿ ਮੇਰੇ ਕੋਲ ਟਾਈਮ ਨਹੀਂ। ਮੈਂ ਹਜ਼ਾਰ ਨੂੰ ਕਿਹਾ, ਹਜ਼ਾਰ ਘਰੇ ਹੀ ਅੱਜ। ਮੈਂ ਕਿਹਾ ਯਾਰ ਕਰੀ ਭਾਈ, ਜਿੰਨਾ ਕੁ ਵੀ ਹੋਊਗਾ, ਜਿਹੋ ਜਿਹਾ ਵੀ ਹੋਊਗਾ ਕਰਦੀ। ਤੇ ਬਾਕੀ ਆਉਣ ਨੂੰ ਲੇਟ ਹੋ ਜਾਂਗੇ ਆਪਾਂ, ਉੱਥੇ ਵੀਡੀਓ ਬਣੀ ਬਣਾ ਲਾਂਗੇ, ਨਹੀਂ ਤਾਂ ਫਿਰ ਨਾ ਸਹੀ। ਇੱਕ ਕੋਲਡ ਜਿਹਾ ਹੋ ਗਿਆ ਸਵੇਰੇ ਸਵੇਰੇ। ਜਿੰਨਾ ਮਰਜ਼ੀ ਕੰਮ ਭੱਜ ਭੱਜ ਕੇ ਕਰ ਲਓ, ਭੱਜ ਭੱਜ ਕੇ ਕਰ ਲਓ। ਤੇ ਇਹਨਾਂ ਦਾ ਬੀ ਰਹਿੰਦਾ, ਬੀ ਸਵਾਰਨਾ ਇਹਨਾਂ ਨੇ ਹਨਾ, ਬੀ ਸਾਫ਼ ਕਰਨਗੇ ਥੋੜਾ ਜਿਹਾ।
ਕਣਕ ਬੀਜ ਲਈ ਤੁਸੀਂ?
ਤੇ ਹਾਂ, ਇੱਧਰ ਪਾਂਡਾ ਆਇਆ ਹੋਇਆ। ਹਾਂ ਪਾਂਡੇ, ਪਾਂਡੇ ਤੂੰ ਦੱਸ ਤਾਂ
ਸਤਿ ਸ੍ਰੀ ਅਕਾਲ ਭਾਈ।
ਨਾ, ਪਾਂਡਾ ਬੈਠਾ
ਉਹ ਭਾਈ ਮੈਂ ਤਾਂ ਬੁੱਢਾ ਬਣਿਆ ਹੋਇਆ। ਮੈਂ ਮੁੰਡੇ ਨੂੰ ਕਿਹਾ ਵਿਆਹ ਕੋਈ ਦਿਖਾ ਦੇ, ਲੱਡੂ ਲੁੱਡੂ ਖਵਾ ਸਾਨੂੰ।
ਚਰਮਾਲ ਹੈਗੀ।
ਹੁਣ ਤੂੰ ਵਿਹਲਾ ਹੀ ਹੁੰਦਾ?
ਤੇ ਮੇਰੇ ਕੋਲ ਆਹ ਚੁੰਨੀ ਪਈ ਸੀਗੀ, ਇਹਦੇ ਨਾਲ ਮੈਂ ਉਹ ਕਰ ਲਈ। ਇਹ ਚੁੰਨੀ ਇੱਕ ਦਿਨ ਮੈਂ ਇਹ ਦੋ ਤਿੰਨ ਸੂਟਾਂ ਨਾਲ ਉਹ ਕਰ ਲਈ, ਮੇਰੇ ਖਿਆਲ ਨਾਲ ਇਹਦੇ ਨਾਲ ਫਿੱਟ ਬੈਠੀ ਆ।
ਖਾਇਆ ਪੀਆ ਕਰ।
ਇਹ ਰੋਟੀ ਖਾ ਲਈ, ਯਾਰ ਰਹਿ ਗਿਆ ਰੋਟੀ ਤੋਂ। ਯਾਰ ਆਪਦੀ ਰੋਟੀ ਖਾ ਲਈ।
ਓ ਓ ਮੰਮੀ, ਖਾਇਆ ਪੀਆ ਕਰ, ਤੂੰ ਮਾੜਾ ਹੋਈ ਜਾਂਦਾ ਦਿਨੋਂ ਦਿਨ।
ਹਾਂ ਤੂੰ ਛੇਤੀ ਕਰ, ਚੱਲ ਚੱਲੀਏ। ਆ ਉਰੇ ਕਰ, ਮੇਰਾ ਪਰਸ ਚੈੱਕ ਕਰਾ।
ਲੈ ਵੀ ਬੜਾ ਭਾਰਾ ਵਾ ਗਰੀਬਾਂ ਨੂੰ ਬੜੀ ਭਾਰਾ।
ਤੇ ਭਰ ਆਏ ਚ ਭਰ ਆ ਦੇ। ਉਹੀ ਲੈ ਲਿਆ ਜਿਹੜਾ ਮੈਂ ਤੁਹਾਨੂੰ ਕੱਲ ਦਿਖਾਉਂਦੀ ਸੀਗੀ, ਮੈਂ ਸਾਫ਼ ਜਿਹਾ ਕਰ ਲਿਆ।
ਹਾਏ ਹਾਏ,
ਚੱਲ ਭਰਾਵਾ, ਕੰਮ ਬਣ ਜਾਵੇ ਜੇ ਅੱਜ ਆਪਣਾ।
ਠੀਕ ਆ ਠੀਕ ਆ ਭਾਈ। ਐਨਕਾਂ ਤੇਰੇ ਛੋਟੀ ਜਿਹੀ ਉਮਰ ਤੇ ਲੱਗ ਗਈਆਂ ਯਾਰ।
ਸੁਣੀ ਚੱਲੋ। ਮੈਂ ਯਾਰ ਨੂੰ ਕਿਹਾ ਤੂੰ ਵਾਲ ਵਹਾ ਲਾ ਮੇਰੇ ਕੋਲ।
ਹੈਂ,
ਯਾਰ ਅਖਰੋਟ ਖਰੂਟ ਨਾ ਖਾਈ, ਨਾ ਖਾਈ ਅਖਰੋਟ।
ਵਾਲ ਵੂਲ ਵਾਲਿਆ ਕਰ ਭਾਈ
ਗਿਰੋ
ਕਿੰਨੇ ਕੁ ਰਹਿ ਗਏ ਹਾਲੇ ਅਖਰੋਟ?
ਜਵਾਕਾ।
ਪਾਤੂ।
ਉਹ ਜਵਾਕੋ ਜਵਾਕੋ ਸਿਰ ਨਹੀਂ ਨੰਗਾ ਰੱਖੀਦਾ ਹੁੰਦਾ।
ਵਾਧੂ ਪਏ ਨੇ, ਥੋੜੇ ਖਾ ਫੇਰ ਅਖਰੋਟ। ਯਾਰ ਦੇ ਅਖਰੋਟ ਖਾਣ ਨਾਲ ਨਾ ਉਹ ਹੋਈ ਜਾਂਦੀ ਆ ਮੂੰਹ ਤੇ ਫਿਣਸੀਆਂ ਜੇ ਫਿਣਸੀ।
ਉਹ ਚੁੱਪ ਕਰ ਭਾਈ, ਜਦੋਂ ਵੱਡੇ ਬੋਲਦੇ ਹੋਣ ਵਿੱਚ ਨਹੀਂ ਬੋਲੀਦਾ।
ਵੱਡੀ ਤੇ ਤੋਂ ਮੈਂ ਆ ਬਾਬੇ।
ਭਾਈ ਸਿਰ ਢੱਕ ਕੇ ਰੱਖਿਆ ਕਰ, ਸਿਰ ਨਹੀਂ ਨੰਗਾ ਰੱਖੀਦਾ।
ਕੋਟੀ ਸਵੈਟਰ ਪਾ ਲਾ, ਠੰਡ ਆ। ਮੈਂ ਯਾਰ ਨੂੰ ਕਹੀ ਜਾਣਾ ਕੋਟੀ ਸਵੈਟਰ ਪਾ, ਮੇਰੇ ਪਾਈ ਹੋਈ ਸੀ ਘਰੇ ਤਾਂ ਹੁਣ ਮੈਂ ਖੋਲਤੀ, ਹੁਣ ਮੈਂ ਖੋਲਤੀ ਕੋਟੀ।
ਕੋਟੀ ਸਵੈਟਰ ਵਾਲਾ ਐਨਕਾਂ ਲੱਗ ਗਈਆਂ ਛੋਟੀ ਜਿਹੀ ਉਮਰ 'ਚ।
ਇਹ ਤਾਂ ਕੱਦੀਆਂ ਲੱਗੀਆਂ, ਚਾਰ ਪੰਜ ਸਾਲ ਹੋ ਗਏ, ਲੋਕਡਾਊਨ ਤੋਂ ਬਾਅਦ ਲੱਗ ਗਈਆਂ ਸੀ।
ਲੈ ਭਾਈ ਤੁਸੀਂ ਗੌਰ ਨਹੀਂ ਕਰਦੇ ਜਵਾਕ ਦੀ, ਸਾਡੇ ਵੇਲਿਆਂ ਤੋਂ ਦੇਖ ਲਓ ਕਿਹਦੇ ਕਿਹਦੇ ਲੱਗਦੀਆਂ ਸੀ ਭਾਈ।
ਗੌਰ ਬਥੇ ਮੇਰੇ ਮੇਰੇ ਵੀ ਲੱਗ ਮੇਰੇ ਵੀ ਹੋਣ ਲੱਗੀਆਂ ਨੇ।
ਹੈ ਭਾਈ ਗੁੱਡੀ
ਹੂੰ ਸੁਣੀ ਚਲੋ। ਚੱਲ ਅੱਜ ਮੈਂ ਰਸਤੇ 'ਚ ਬਲੌਗ ਬਣਾਉਂਗੀ। ਮੈਂ ਉਹ ਲੈ ਲਿਆ ਸ਼ਾਲ, ਪਰਸ 'ਚ ਤਾਂ ਪਾ ਲਿਆ, ਹੁਣ ਉੱਪਰ ਲੈ ਲਾ, ਲੈ ਹੀ ਲੈਨੇ ਆ ਨਾ।
ਅੱਖਾਂ ਖੁੱਲ ਗਈਆਂ ਭਾਈ, ਚਾਹ ਪੀ ਕੇ ਤਾਂ। ਆ ਜਾ ਭਾਈ, ਫਿਰ ਮਿਲਦੇ ਆ ਕਦੇ। ਮੱਲਾ ਤੇਰੇ ਵਿਆਹ ਤੇ, ਤੇਰੇ ਵਿਆਹ ਤੇ ਆਵਾਂਗੇ।
ਦੁਬਾਰਾ ਹੱਗ ਕਰਿਆ, ਦੁਬਾਰਾ ਹੱਗ ਕਰਿਆ।
ਬਸ ਰੱਬ ਸੁੱਖ ਸ਼ਾਂਤੀ ਰੱਖੇ, ਤੇਰਾ ਵਿਆਹ ਜਲਦੀ ਹੋਵੇ, ਤੂੰ ਬਾਲ ਬੱਚਿਆਂ ਵਾਲਾ ਹੋਵੇ।
ਬਾਲ ਬੱਚਾ,
ਹਾਂ ਆਇਓ ਭਾਈ,
ਬਾਲ ਬੱਚਾ। ਕੱਲ ਪਰਸੋਂ ਯਾਰ ਕਹਿੰਦਾ ਮੰਮੀ ਉਹ ਨਿਆਣਿਆਂ ਦਾ ਦਿਨ ਕਦੋਂ ਆਉਂਦਾ?
ਚੱਲ ਭਾਈ ਚੱਲੀਏ, ਸ਼ਗਨ ਦੇਣਾ ਪੈ ਜੂ ਨਹੀਂ।
ਕਹਿੰਦਾ ਸ਼ਗਨ ਦੇ ਵਜੇ ਕਹਿੰਦਾ ਕਹਿੰਦਾ ਤੈਂ ਕੀ ਕਰਨਾ ਨਿਆਣੇ ਦੇ ਉਹ ਤੋਂ ਦਿਨ ਤੋਂ, ਤੂੰ ਤਾਂ ਆਪ ਡੈਡੀ ਬਣਨ ਵਾਲਾ ਬਣਿਆ ਤਾਂ ਨਹੀਂ ਹਾਲੇ।
ਤੂੰ ਤਾਂ ਫਿਰ ਪੋਤੇ ਆ।
ਚਲੋ ਹੀ ਚੱਲਦੇ, ਨੌ ਵੱਜ ਗਏ।
ਮੰਮੀ, ਫੇਰ ਤੂੰ ਪੋਤਿਆਂ ਦਾ ਬਣਨਾ ਦਾ।
ਹਾਂ ਲੈ ਮੈਂ ਲੈ ਹੀ ਲਵਾਂ ਉੱਪਰ ਸ਼ਾਲ। ਲਓ ਜੀ ਮੰਨ ਲੈਂਦੇ ਆ ਗੱਲ, ਐਦਾਂ ਕਰਕੇ ਸ਼ਾਲ ਲੈ ਲੈਂਦੇ ਆ।
ਛੋਟਾ ਨਾਮ ਕੀ ਆ?
ਹੈ ਮੇਰਾ ਨਾਂ ਹਾਲੇ ਬਣਿਆ ਨਹੀਂ, ਮੈਂ ਬਣਾਉਣ ਲੱਗੀ ਹੋਈ ਆ।
ਛੋਟਾ ਨਾਮ ਕੀ ਆ? ਦੱਸੋ, ਪੈਤੀ ਦੱਸੋ, ਪੈਤੀ ਦੱਸ।
ਮੇਰੇ ਮੰਮੀ ਡੈਡੀ ਨੇ ਮੇਰਾ ਨਾਂ ਬੱਬੂ ਰੱਖਿਆ। ਬੱਬੂ
ਓਏ ਛੱਤ ਤੇ ਇਹਨਾਂ ਨੂੰ
ਚੰਦ ਨਹੀਂ ਹੈਗਾ ਮੇਰਾ ਨਾਂ।
ਚਾੜ।
ਚਲੋ ਹੀ ਚੱਲਦੇ ਆ ਮੈਂ ਏਦਾਂ।
ਲਿਆ ਪੁੱਤ ਆਸ਼ੀਰਵਾਦ ਤੈਨੂੰ, ਤੂੰ ਤਾਂ ਮੇਰੇ ਨਾਲ ਹੀ ਜਾਣਾ ਭਾਈ ਗੁੱਡੀ।
ਮੈਨੂੰ ਵੀ
ਜਿਉਂਦਾ ਰਹਿ, ਵਸਦਾ ਰਹਿ, ਤਰੱਕੀਆਂ ਕਰੇ।
ਤੂੰ ਤਾਂ ਵੀ ਨਹੀਂ।
ਚਲੋ ਰੁਮਾਲ ਲੈ ਲਿਆ।
ਲੈ ਲਿਆ ਲੈ ਲਿਆ ਭਾਈ ਪੈ ਗੁੱਡੀ।
ਚਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਅੱਜ ਦਿਨ ਹੈਗਾ ਸੰਡੇ ਦਾ ਤੇ ਟਾਈਮ ਸਾਢੇ ਕੁ ਗਿਆਰਾਂ ਦਾ ਹੋ ਗਿਆ।
ਤੇ ਕੱਲ ਬਸ ਉਨੀ ਕੁ ਵੀਡੀਓ ਬਣੀ, ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣੀ ਹੈਗੀ। ਤੇ ਫਿਰ ਬਸ ਤੁਹਾਨੂੰ ਪਤਾ ਹੀ ਵੀ ਜਦੋਂ ਕਿਤੇ ਜਾਣਾ ਥੋੜਾ ਜਿਹਾ ਹਨਾ, ਇੱਕ ਤਾਂ ਘਰ ਦਾ ਕੰਮ ਕਰੋ ਉਹਦਾ ਉਹ ਹੁੰਦਾ, ਬਸ ਫਟਾਫਟ ਤਿਆਰ ਹੋ ਕੇ ਬਸ ਉਨੀ ਕੁ ਮੈਂ ਵੀਡੀਓ ਕਲਿੱਪ ਲੈ ਲਈ ਜਿੰਨੀ ਕੁ ਤੁਸੀਂ ਪਹਿਲਾਂ ਦੇਖ ਲਈ, ਤੇ ਉਸ ਤੋਂ ਬਾਅਦ ਕੋਈ ਵੀ ਵੀਡੀਓ ਨਹੀਂ ਬਣੀ।
ਮੰਮੀ ਚਾਹ ਬਣਾ।
ਚਾਹ ਬਣਾਉਣੀ ਬੇਟਾ। ਤੇ ਉਸ ਤੋਂ ਬਾਅਦ ਫਿਰ ਬਸ ਅਸੀਂ ਚਲੇ ਗਏ। ਰਾਤ ਅਸੀਂ ਮੇਰੇ ਖਿਆਲ ਨਾਲ ਸਾਨੂੰ ਸਾਢੇ ਸੱਤ ਅੱਠ ਵੱਜ ਗਏ ਘਰੇ ਆਉਂਦਿਆਂ ਨੂੰ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਤੇ ਮੈਨੂੰ ਡਰ ਵੀ ਲੱਗੇ ਕਿਉਂਕਿ ਇੰਨੀ ਰਾਤ ਤੱਕ ਮੈਂ ਕਦੇ ਕਿਤੇ ਰਹੀ ਨਹੀਂ ਹੈਗੀ ਹਨਾ ਘਰੋਂ ਬਾਹਰ, ਮੈਨੂੰ ਤਾਂ ਨਾ ਡਰ ਜਿਹਾ ਲੱਗੇ। ਚਲੋ ਮੇਰੇ ਨਾਲ ਨਿਆਣੇ ਸੀਗੇ ਤੇ ਅਸੀਂ ਆ ਗਏ ਘਰੇ। ਤੇ ਇੰਨਾ ਜ਼ਿਆਦਾ ਨਾ, ਇੱਕ ਤਾਂ ਜਦੋਂ ਕਿਤੇ ਜਾਈਦਾ ਨਾ ਜਾਮ ਬਹੁਤ ਲੱਗਦਾ ਹਨਾ, ਬਹੁਤ ਜ਼ਿਆਦਾ। ਕੱਲ੍ਹ ਦੋ ਵਾਰੀ ਜਾਮ ਲੱਗਿਆ ਸੀ। ਇੱਕ ਤਾਂ ਕੱਲ੍ਹ ਇੱਕ ਦਿਨ ਅੱਗੇ ਅਸੀਂ ਗਏ, ਉਦਣ ਵੀ ਰੋਡ ਤੇ ਜੀਟੀ ਰੋਡ ਤੇ ਐਕਸੀਡੈਂਟ ਹੋ ਗਿਆ, ਤੇ ਕੱਲ੍ਹ ਵੀ ਕਹਿੰਦੇ ਆ ਇੱਥੇ ਨਿੰਮ ਵਾਲੇ ਢਾਬੇ ਕੋਲੇ ਸਾਡੇ ਰੋਡ ਤੇ ਐਕਸੀਡੈਂਟ ਹੋ ਗਿਆ ਹਨਾ। ਕੱਲ੍ਹ ਵੀ ਬਹੁਤ ਵੱਡਾ, ਕੱਲ੍ਹ ਤਾਂ ਹੈ ਕਹਿੰਦੇ ਆ, ਕਹਿੰਦੇ ਬਹੁਤ ਨੁਕਸਾਨ ਵੀ ਹੋਇਆ, ਸ਼ਾਇਦ ਇੱਕ ਬੰਦੇ ਦਾ ਖਨੀ ਦੋ ਬੰਦੇ ਦਾ ਨੁਕਸਾਨ ਹੋ ਗਿਆ ਹਨਾ। ਤੇ ਬਾਅਦ ਚ ਪਤਾ ਲੱਗਿਆ, ਜਾਣੀ ਘਰੇ ਆ ਕੇ ਪਤਾ ਲੱਗਿਆ, ਉਦੋਂ ਤਾਂ ਐਂ ਕਹਿੰਦੇ ਸੀ ਵੀ ਜਾਮ ਲੱਗਿਆ, ਪਿੱਛੇ ਜਾਮ ਲੱਗਿਆ, ਪਿੱਛੇ ਜਾਮ ਲੱਗਿਆ, ਐਂ ਕਹੀ ਜਾਂਦੇ ਸੀ ਹਨਾ। ਚਲੋ ਅਸੀਂ ਗਏ ਵਧੀਆ, ਜਾ ਕੇ ਮੁੜ ਆਏ, ਹਨੇਰਾ ਹੋ ਗਿਆ ਤੇ ਮੈਂ ਥੱਕ ਗਈ। ਕਾਹਨੂੰ ਮੇਰੀ ਕੁਰਸੀ 'ਚ ਮੰਜਾ ਮਾਰੀ ਜਾਂਦੇ ਹੋ? ਮੈਂ ਕਹਿੰਦੀ ਹੱਥ ਮਿਰਚਾਂ ਵਾਲਾ ਸੀ, ਅੱਖਾਂ ਲਾ ਲਿਆ। ਤੇ ਮੈਂ ਥੱਕ ਗਈ ਆ ਕੇ, ਮੈਂ ਬਸ ਇਹਨਾਂ ਨੇ ਮੇਰੇ ਆਉਂਦੇ ਨੂੰ ਚੌਲ ਬਣਾ ਲਏ ਸੀਗੇ ਤੇ ਬਸ ਜਿਵੇਂ ਨਾ ਸਫ਼ਰ ਤੇ ਚੋਂ ਆ ਕੇ ਮੇਰੇ ਤੋਂ ਤਾਂ ਕੁਝ ਖਾਧਾ ਨਹੀਂ ਗਿਆ ਗਾ ਚੰਗੀ ਤਰ੍ਹਾਂ, ਤੇ ਬਸ ਪੈ ਗਏ। ਦੁੱਧ ਗਰਮ ਜਿਹਾ ਪੀ ਕੇ ਮੈਂ ਤਾਂ ਪੈ ਗਈ, ਜਿਹੜਾ ਮਾੜਾ ਮੋਟਾ ਬਸ ਕੰਮ ਵੀ ਨਹੀਂ ਹੋਇਆ ਮੇਰੇ ਤੋਂ ਤਾਂ ਮੈਂ ਥੱਕ ਗਈ। ਤੇ ਹੁਣ ਵੀ ਉੱਠੇ, ਹੋਰ ਕੀ, ਬਹੁਤ ਟਾਈਮ ਹੋ ਗਿਆ।
ਸਾਢੇ ਗਿਆਰਾਂ ਹੋ ਗਏ।
ਤੇ ਅੱਜ ਭਾਗਾਂ ਵਾਲਾ ਦਿਨ ਆ, ਚਲੋ ਵਧੀਆ ਉੱਠੇ ਆ, ਹੁਣ ਕੰਮ ਲੱਗਿਆ।
ਨਾ।
ਇੱਕ ਤਾਂ ਲਾਈਟ ਨਹੀਂ ਹੈਗੀ, ਇੱਕ ਮੇਰੇ ਕੱਪੜੇ ਬਹੁਤ ਸਾਰੇ ਪਏ ਨੇ, ਤੇ ਬਾਕੀ ਜਿਹੜਾ ਕੰਮ ਆ ਸਭ ਤੋਂ ਵੱਡਾ ਉਹ ਆਪਣੇ ਹੋ ਰਿਹਾ ਆ। ਬਹੁਤ ਹੀ ਭਾਗਾਂ ਵਾਲਾ ਦਿਨ ਆ ਜਦੋਂ ਆਪਣੇ ਖੇਤ ਦੇ ਵਿੱਚ ਨਵਾਂ ਬੀਜ ਪੈਂਦਾ ਹੈ ਤੇ ਆਪਣੇ ਅੱਜ ਕਣਕ ਬੀਜਦੇ ਆ। ਇਹ ਹੁਣੇ ਘਰੇ ਆਏ ਨੇ, ਕਹਿੰਦੇ ਲਿਆ ਰੋਟੀ ਦੇ। ਜੁਝਾਰ ਨੇ ਇੰਨਾ ਕੰਮ ਕਰਿਆ, ਇੰਨਾ ਕੰਮ ਕਰਿਆ, ਮੇਥਿਆਂ ਵਾਲੀ ਅੱਧੀ ਰੋਟੀ ਖਾਧੀ ਆ। ਥੱਪੜ ਇਹਦੇ ਹੁਣ ਅੱਜ ਫੇਰ ਪੈਣ ਵਾਲੇ ਨੇ, ਕੱਲ ਤੁਸੀਂ ਹੁਣ ਅੱਜ ਵੀਡੀਓ ਦੇਖ ਲੈਣੀ ਆ ਹਨਾ, ਉਹ 'ਚ ਵੀ ਇਹਦੇ ਥੱਪੜ ਪੈਂਦੇ ਸੀ ਤੇ ਅੱਜ ਫੇਰ ਪੈਣਗੇ। ਮੈਂ ਕਹਿੰਦੀ ਆ ਕਾਹਨੂੰ ਕਾਹਨੂੰ ਕੁੱਟਣਾ ਨਿਆਣਾ, ਕਣਕ ਬੀਜਦੇ ਆ। ਤੇ ਡੈਡੀ ਤਾਂ ਕਹਿੰਦੇ ਸੀ ਆਪਾਂ ਕਣਕ ਕੱਲ੍ਹ ਨੂੰ ਬੀਜਾਂਗੇ। ਮੈਂ ਕਿਹਾ ਚੱਲ ਨਿਆਣਾ ਘਰੇ ਆ, ਨਿਆਣੇ ਨੂੰ ਚਾਅ ਜਿਹਾ ਹੁੰਦਾ ਨਾ, ਭੱਜਿਆ ਨੱਠਿਆ ਫਿਰਦਾ ਨਿਆਣਾ, ਨਾਲੇ ਅੱਧਾ ਕੰਮ ਤਾਂ ਨਿਆਣਾ ਕਰ ਦਿੰਦਾ, ਆਹ ਚੱਕ ਲਾ, ਆਹ ਧਰ ਲਾ। ਪਰ ਨਿਆਣੇ ਕਿੱਥੇ ਅੱਜ ਕੱਲ੍ਹ ਦੇ ਇਹ।
ਹੂੰ ਤੇ ਆ ਬੱਟਾ ਨਹੀਂ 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 ਕਰਦਾ।
ਕਿਆ ਮੈਂ ਜਾਏਗਾ।
ਵੱਡਾ ਨਿਆਣਾ ਤਾਂ ਮੇਰਾ ਉਹ ਤੇ ਤੁਸੀਂ ਦੋਏ ਘਰੇ ਹੋ, ਵੱਡਾ ਨਿਆਣਾ ਮੇਰਾ ਬਾਹਰ ਆ ਕਣਕ ਬੀਜਦਾ।
ਹੂੰ, ਆਏ ਆਏ
ਸੋਨੀ ਵੀ
ਫੇਰ ਹੋ ਗਿਆ ਉਹ।
ਦੇਖਦਾ, ਆਏ ਮੈਂ ਕਰਦਾ।
ਫਿਰ ਆਹੋ ਚੱਲ ਆ ਰੋਟੀ ਦੇ ਦਾਂ ਇਹਨਾਂ ਨੂੰ, ਰੋਟੀ ਦੇ ਦੇ।
ਫੇਰ ਹੋ ਰਿਹਾ ਉਹ ਕੱਤ ਵੀ ਪਾਉਣਾ ਹੋਊ।
ਰੋਟੀ ਮੈਂ ਮੇਥੇ ਵਾਲੀਆਂ ਬਣਾਈਆਂ ਨੇ ਚਾਰ ਕੁ, ਮਾਂ ਖਾਧੀਆਂ ਜਾਣਗੀਆਂ ਹਨਾ। ਉਦਾਂ ਤਾਂ ਦਾਲ ਪਈ ਵੀ ਸੀ, ਮੈਂ ਤਾਂ ਪਤਾ ਨਹੀਂ ਕਿਤੇ ਜਾ ਕੇ ਆ ਕੇ ਮੈਂ ਤਾਂ ਥੱਕ ਜੰਨੀ ਆ। ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਤੇ ਦੇਖਦੇ ਆ ਅੱਜ ਤੁਹਾਡੇ ਨਾਲ ਕੀ ਕੀ ਸ਼ੇਅਰ ਕਰਦੇ ਆ। ਹਾਲੇ ਮੇਰਾ ਕੰਮ ਰਹਿੰਦਾ ਸਾਰਾ ਹੀ ਪਿਆ ਹਾਲੇ ਤਕਰੀਬਨ ਹਨਾ, ਮੇਰੇ ਤੋਂ ਅੱਜ ਵੀ ਨਹੀਂ ਕੰਮ ਹੋਇਆ। ਮੇਰੇ ਮੂੰਹ ਵੀ ਤੁਸੀਂ ਦੇਖ ਸਕਦੇ ਹੋ, ਮੇਰੇ ਲੱਤਾਂ ਵੀ ਦੁਖਦੀਆਂ, ਮੇਰੇ ਪੈਰਾਂ ਨੂੰ ਵੀ ਸਵੈਲਿੰਗ ਆਈ ਹੋਈ ਆ, ਮੇਰੇ ਮੂੰਹ ਨੂੰ ਵੀ ਲੱਗਦੀ ਆ ਹਨਾ। ਤੇ ਬਸ ਕਿਤੇ ਜਾ ਨਹੀਂ ਸਕਦੇ ਆਪਾਂ, ਮੈਂ ਸਫ਼ਰ ਤਾਂ ਜਮਾ ਨਹੀਂ ਕਰ ਸਕਦੀ। ਪਹਿਲਾਂ ਇਹਨਾਂ ਰੋਟੀ ਦੇ ਦੇਵਾਂ, ਚਾਹ ਧਰ ਦੇਵਾਂ, ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ, ਠੀਕ ਹੈ ਜੀ। ਉਨੀ ਦੇਰ ਤੱਕ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ ਪਿਆਰਾ ਜਿਹਾ ਆਪਣਾ ਕਮੈਂਟਸ ਸਾਰੀ ਵੀਡੀਓ ਦੇਖ ਕੇ ਫਿਰ ਕਰਿਓ, ਠੀਕ ਹੈ ਜੀ।
ਲਓ ਜੀ, ਟਾਈਮ ਕਿੰਨੇ ਵੱਜ ਗਏ? ਚਾਰ ਚਾਰ ਹੋ ਗਏ ਤੇ ਲਾਈਟ ਹੁਣ ਤੱਕ ਨਹੀਂ ਆਈ। ਅਸੀਂ ਬੰਬਾ ਬੰਬੇ ਸਾਰੇ ਪਲਾਨ ਬਣਾ ਲਏ, ਬਣਾ ਕੇ ਸਾਡੇ ਡਿਸਮਿਸ ਹੋ ਗਏ, ਡਿਸਮਿਸ ਸਾਡੇ ਕਿਸੇ ਕਾਰਨ ਹੋ ਗਏ ਤੇ ਅਸੀਂ ਤਿਆਰੀਆਂ ਖਿੱਚੀਆਂ ਵੀ ਚਲੋ ਚੱਲਦੇ ਹਾਂ, ਅਸੀਂ ਚੱਲਦੇ ਹਾਂ, ਅਸੀਂ ਅੱਜ ਫੇਰ ਕਿਤੇ ਜਾਣਾ ਸੀ। ਤੇ ਜਦੋਂ ਅਸੀਂ ਨਹਾਉਣ ਧੋਣ ਦੀ ਤਿਆਰੀ ਕਰੀ ਉਦੋਂ ਸਾਡੇ ਪਾਣੀ ਮੁੱਕ ਗਿਆ। ਲਾਈਟ ਨਹੀਂ ਹੈਗੀ ਸਵੇਰ ਦੀ ਤੇ ਪਾਣੀ ਮੁੱਕ ਗਿਆ। ਸਾਡਾ ਇੱਕੋ ਹੀ ਬੰਦਾ ਨਹਾਤਾ ਤੇ ਸਾਡਾ ਸਾਰਾ ਟੱਬਰ ਨਹਾਉਣ ਕਿੰਨੀ ਉਹ ਬੈਠਾ, ਉਹ ਵਾਲਾ ਬੰਦਾ ਨਹਾ ਲਿਆ। ਯਾਰ ਦਿਖਾਈ ਮੂੰਹ। ਤੁਸੀਂ ਆਹ ਪੱਗ ਕਦੇ ਬੰਨਦੇ ਨਹੀਂ ਕਰਦੇ ਨਹੀਂ, ਕਦੇ ਇਹਨੂੰ ਉੱਥੇ ਸੁੱਟਦੇ, ਕਦੇ ਉੱਥੇ ਸੁੱਟ ਦਿੰਦੇ ਹੋ।
ਤੈਨੂੰ ਨਹੀਂ ਸੀ ਹੋਣਾ ਚਾਹੀਦਾ ਸੀ ਮੈਨੂੰ।
ਕਿਹਨੂੰ ਨਹੀਂ ਸੁਣਾਉਣਾ ਚਾਹੀਦਾ ਯਾਰ ਨੂੰ।
ਹੂੰ।
ਤੇ ਮੈਂ ਇੱਕ ਸਵੈਟ ਸ਼ਰਟ ਜੀ ਕੱਢੀ, ਪਤਾ ਨਹੀਂ ਇਹਨੂੰ ਕਿਹਨੇ ਪਾਉਣਾ ਕਿਹਨੇ ਨਹੀਂ ਪਾਉਣਾ। ਇਹ ਡੈਡੀ, ਮੈਂ ਪਰਮ ਨੂੰ ਕਹਿੰਦੀ ਸੀ ਮੈਂ ਤੂੰ ਪਾ ਲਈ, ਇਹ ਕਹਿੰਦਾ ਮੈਂ ਪਾ ਲੂੰਗਾ, ਬਟ ਉਹ ਨਹਾਉਣ ਗਿਆ ਉੱਤੇ ਪਾਣੀ ਹੀ ਨਹੀਂ ਸੀਗਾ। ਹਾਏ ਰੱਬਾ। ਤੇ ਚਲੋ ਜਿਵੇਂ ਕਹਿੰਦੇ ਹੁੰਦੇ ਆ, ਹੋਰ ਕੰਮ ਨਹੀਂ ਹੋਇਆ ਕੋਈ, ਇੱਕ ਕੰਮ ਕਰ ਲੈਂਦੇ ਆ ਆਪਾਂ। ਉਹ ਆਪਾਂ ਕੰਮ ਕਰਦੇ ਆ ਆਹ ਵਾਲਾ ਹਰਾ ਮੁਰਗਾ ਲਿਆਂਦਾ ਇਹਨਾਂ ਨੇ, ਆਪਾਂ ਵੱਢ ਟੁੱਕ ਕਰ ਲੈਂਦੇ ਆ ਇਹਦੀ। ਬੈਠਣ ਨੂੰ ਕੋਈ ਫੱਟਾ ਪੀੜੀ ਆ ਪਿਆ ਫੱਟਾ। ਟਰਾਈਪੋਡ ਕਿਤੇ ਮੇਰਾ ਟਰਾਈਪੋਡ ਵੀ ਟੁੱਟਿਆ ਹੋਇਆ। ਕੋਈ ਮੂੰਹ ਨਹੀਂ ਧੋਤਾ, ਦੁਬਾਰਾ ਭਾਂਡੇ ਨਹੀਂ ਧੋਤੇ ਹੈਗੇ। ਇੰਨਾ ਸ਼ੁਕਰ ਕਰੋ ਮੈਂ ਪਹਿਲਾਂ ਭਾਂਡੇ ਧੋ ਲਏ। ਚਾਹ ਤਾਂ ਬਣਾ ਦੋ ਨਿਆਣਿਓ, ਉੱਥੋਂ ਬਾਥਰੂਮ ਚੋਂ ਪਾਣੀ ਕੱਢ ਲਿਓ। ਟਰਾਈਪੋਡ ਕਿੱਥੇ? ਇਹਦੀ ਇੱਕ ਟੰਗ ਜੀ ਟੁੱਟ ਗਈ ਉਦਣ ਜਿੱਦਣ ਆਪਾਂ ਕੀ ਕਰਿਆ ਸੀ, ਕਣਕ ਵੱਢੀ ਸੀ, ਜੀਰੀ ਵੱਢੀ ਸੀਗੀ। ਇੱਕ ਸਾਡੀ ਲਾਈਟ ਆ ਆਟੋਮੈਟਿਕ ਹੋਈ ਪਈ ਆ, ਬੰਦੇ ਕਰਕੇ ਜਾਈ। ਲਾਈਟ ਤਾਂ ਪਹਿਲਾਂ ਨਹੀਂ ਹੈਗੀ, ਹੋਰ ਬੈਟਰਾ ਵੀ ਬੈਟਰਾ ਤਾਂ ਹੁਣ ਕੀ ਡਾਊਨ ਹੋਣਾ। ਚਲੋ ਇਹਨਾਂ ਦੇ ਜਨਰੇਟਰ ਚਲਾ ਲਓ ਨਿਆਣਿਓ, ਪਸ਼ੂਆਂ ਦਾ ਪਾਣੀ ਪਿਲਾਇਆ ਜਾਊ ਚੱਜ ਨਾਲ। ਸਵੇਰੇ ਵੀ ਨਹੀਂ ਪਿਲਾਇਆ ਗਿਆ ਉਹਨਾਂ ਨੂੰ ਵਿਚਾਰਿਆਂ ਨੂੰ। ਤੇ ਮੈਂ ਸੋਚਿਆ ਫਿਰ ਅਸੀਂ ਸਾਡਾ ਡਿਸਮਿਸ ਹੀ ਹੋ ਗਿਆ। ਮੈਨੂੰ ਐ ਸੀਗਾ ਚੱਲ ਅੱਜ ਹਜ਼ਾਰ ਘਰੇ ਆ, ਸਾਡੇ ਨਾਲ ਜਾਇਆ ਆਊਗਾ, ਛੁੱਟੀ ਆ ਸੰਡੇ ਦੀ। ਫਿਰ ਰਹਿ ਗਏ ਅਸੀਂ। ਚਲੋ ਨਾਲੇ ਕੱਲ ਦਾ ਗਏ ਹੋਏ ਸੀਗੇ, ਕੱਲ ਦਾ ਥਕੇਵਾਂ ਜਿਹਾ ਲੈ ਗਿਆ। ਐ ਇਹਨੂੰ ਖੋਲਿਓ ਥੱਲਿਓ, ਖੋਲ ਕੇ ਰੱਖਿਆ। ਇੱਕ ਮਿੰਟ ਫੜ ਲਓ, ਫੜ ਲਓ ਮੇਰੇ ਕੋਲ। ਮੈਂ ਫੱਟਾ ਚੱਕ ਲਿਆ ਮੈਂ ਬੈਠਣ ਵਾਸਤੇ। ਕਣਕ ਆਪਣੀ ਬੀਜੀ ਗਈ, ਕਣਕ ਤਾਂ ਬੀਜੀ ਗਈ ਸੀ ਮੇਰੇ ਖਿਆਲ ਨਾਲ ਬਾਰਾਂ ਇੱਕ ਕੁ ਵਜੇ ਨੂੰ ਬੀਜੀ ਗਈ ਸੀਗੀ। ਇੱਕ ਇੱਕ ਵਜੇ ਨੂੰ ਹਨਾ, ਸਵੇਰ ਤੇ ਲੱਗੇ ਹੋਏ ਸੀਗੇ, ਫਿਰ ਇੱਕ ਇੱਕ ਵਜੇ ਨੂੰ ਬੀਜੀ ਗਈ। ਤੇ ਹਾਲੇ ਤਾਂ ਰਹਿੰਦੀ ਆ, ਹਾਲੇ ਕਿਹੜਾ ਸਾਰੀ ਉਹ ਬੀਜੀ ਗਈ। ਹਾਲੇ ਤਾਂ ਖੇਤ ਗਿੱਲੇ ਪਏ ਆ, ਪਾਣੀ ਲਾਇਆ ਹੋਇਆ।
ਬੀਜ ਬੀਜ ਤੇ ਦਸ ਰਹਿ ਗਏ।
ਹੋ ਹੋ, ਸਾਗ ਲਿਆਂਦਾ, ਸਾਗ ਬਣਾਵਾਂਗੇ ਵਧੀਆ, ਹੋਰ ਕੁਛ ਨਹੀਂ ਵਧੀਆ ਲੱਗਦਾਗਾ। ਚਲੋ ਲੈ ਲਾਵਾਂ ਫੋਨ ਟਰਾਈਪੋਡ ਤੇ।
ਮੂੰਹ ਤਾਂ ਨਹੀਂ ਦੇ।
ਖੜ ਜਾ, ਐ ਚ ਢੇਰੀ ਕਰ ਲੈਂਦੇ ਆ, ਇਹ ਚ ਰੱਖ ਲੈਂਦੇ ਆ ਸਾਗ, ਇਹ ਚ ਢੇਰੀ ਕਰ ਹੈਗਾ ਤਾਂ ਪੱਤਾ ਪੱਤਾ ਜਿਹਾ ਬਸ। ਚਲੋ ਜਿਵੇਂ ਕਹਿੰਦੇ ਪੱਤਾ ਹੀ ਢੱਕੇ ਜਾਊ, ਜਾਨੂੰ ਆਪਣੇ ਹੋ ਜਾਊਗਾ ਬਸ।
ਜਦ ਗਿਆ ਤਾਂ ਸੀਗਾ ਮੁੰਡੇ, ਮੈਂ ਕਿਹਾ ਤੇ ਪੱਟ ਦੇ ਸਰੋਂ ਬੀਜ ਦੇ, ਮੰਨਿਆ ਨਹੀਂ।
ਆਪ ਬੀਜ ਲੈਂਦੇ, ਆਪਦੇ ਕਿਹੜਾ ਮੱਟੀ ਹੱਥ ਪਾਏ ਹੋਏ ਸੀ।
ਮਿੱਟੀ ਪੈ ਜਾਂਦੇ ਨੇ।
ਹੂੰ ਹਰੇਕ ਗੱਲ ਦੂਜੇ ਤੇ ਡਿਪੈਂਡ, ਦੂਜੇ ਤੇ ਡਿਪੈਂਡ।
ਤੂੰ ਬੀਜਿਆ।
ਮੈਂ ਚਲੀ ਜਾਵਾਂ ਅੰਦਰ, ਇਹਦੇ ਨਾਲ ਤਾਂ ਮੈਂ ਪੈ ਹੀ ਜਾਂਦੀ।
ਪੈਣ ਨੂੰ ਕੀ ਹੋਇਆ ਹੋਇਆ?
ਫਿਰ ਲੜਨ ਨੂੰ ਵੀ ਕੀ ਹੋਇਆ ਬਿਨਾਂ ਗੱਲ? ਹੁਣ ਤੁਸੀਂ ਮੇਰੇ ਨਾਲ ਕੈਮਰਾ ਔਨ ਹੁੰਦੀ ਸਰ ਲੜਨ ਲੱਗੇ ਮੇਰੇ ਨਾਲ। ਕੈਮਰਾ ਬੰਦ ਕਰਾਂ ਹੁਣ?
ਲੈ
ਸ਼ਾਂਤੀ।
ਲਾਈਟ ਵਾਲਿਆਂ ਨੂੰ ਕੀ ਝੋਗਾ ਕਰੀ।
ਮੈਨੂੰ ਕੀ ਪਤਾ ਇਹਨਾਂ ਦਾ, ਮਾਂ ਜਨਰੇਟਰ ਚਲਾ ਲਓ, ਪਸ਼ੂਆਂ ਦਾ ਪਾਣੀ ਪਿਲਾਇਆ ਜਾਊ। ਨਾ ਉਹ ਵਿਚਾਰੀ ਹਾਕਾ ਮਾਰਦੀ, ਪਤਾ ਨਹੀਂ ਉਹਨੇ ਪਾਣੀ ਪੀਣਾ। ਹੁਣ ਤਾਂ ਪਿਲਾਇਆ ਤੀ, ਪਹਿਲਾਂ ਪਿਲਾਤਾ ਸੀਗਾ ਉਹਨਾਂ ਨੂੰ, ਪਿਲਾਉਣ ਕਰਕੇ ਮੁੱਕ ਗਿਆ। ਇਹਨਾਂ ਦਾ ਟੈਂਕੀਆਂ ਦੋ ਰਖਾ ਲਵੇ, ਬੜਾ ਔਖਾ।
ਹਜੇ ਨਹੀਂ ਆਧਾਰ ਦਾ ਟਾਈਮ।
ਧਾਰ ਦਾ ਟਾਈਮ ਹੋ ਗਿਆ। ਹੋਰ ਤਾਂ ਕੁਛ ਹੁਣ ਵਧੀਆ ਨਹੀਂ ਲੱਗਦਾ, ਹੁਣ ਤਾਂ ਸਾਗ ਹੀ ਵੱਧ ਵਧੀਆ ਲੱਗੂਗਾ। ਸਵੇਰੇ ਮੈਂ ਮੇਥੇ ਵਾਲੀਆਂ ਬਣਾਈਆਂ ਸੀ, ਪਰਸੋਂ ਵੀ ਬਣਾਈਆਂ ਸੀ ਨਾ ਆਪਾਂ ਮੇਥੇ ਵਾਲੀਆਂ।
ਲਾਈਟ ਦੇ ਦੋ, ਦੱਸ ਕੀ ਏਡੀ ਗੱਲ ਹੈ।
ਇਹਦਾ ਛੇ ਸੱਤ ਵਜੇ ਆਊ, ਆਪਦਾ ਟਾਈਮ ਨਾਲ ਦਿਨ ਦਿਨੇ ਧਾਰਾਂ ਧੁਰੋਂ ਚੋਵੋ, ਕੰਮ ਨਿਬੇੜੋ। ਸਾਗ ਹੁਣ ਧਰਾਂ
ਕੱਲ੍ਹ ਨੂੰ ਚੱਲਣੀ।
ਹਾਂ ਵੀ ਹੁਣ ਤੋਂ ਤਾਂ ਮੈਂ ਕਿ ਚਾਰ ਵੱਜ ਗਏ, ਹੁਣ ਤੋਂ ਤਾਂ ਕੋਈ ਟਾਈਮ ਨਹੀਂ। ਮੈਂ ਘੁੱਟ ਚਾਹ ਬਣਾਈਏ।
ਸੱਜਰੇ ਉੱਠ ਕੇ ਤੱਕ ਦਾਂਗੇ।
ਇਹ ਤਾਂ ਗੱਲਾਂ ਹੀ ਨੇ ਵੀ ਸਾਜਰੇ ਉੱਠ ਕੇ ਸਾਗ ਧਰ ਦਾਂਗੇ, ਕੱਲ ਨੂੰ ਨੇ ਸਕੂਲ ਵੀ ਜਾਣਾ।
ਚਾਰ ਵਜੇ ਉੱਠ ਕੇ ਉੱਠਾਂਗੇ।
ਚਾਰ ਚੂਰ ਵਜੇ ਕੀ ਪਤਾ, ਮੇਰੇ ਵਰਗੀ ਚਾਰ ਵਜੇ ਉੱਠੀ ਨਾ ਫੇਰ।
ਠੰਡ ਖਾਸੀ ਹੋਣ ਲੱਗ ਗਈ।
ਸੱਚੀ ਠੰਡ ਹੋ ਗਈ ਆ ਬਹੁਤ ਜ਼ਿਆਦੇ।
ਮਿੰਨੀ ਠੰਡ।
ਸਾਡੇ ਤਾਂ ਪਤਾ ਨਹੀਂ ਖੇਤਾਂ ਕਰਕੇ ਠੰਡਾ, ਪਤਾ ਨਹੀਂ।
ਤੁਹਾਡੇ ਜੀ ਗਰਮੀ ਆ,
ਦੱਸਿਓ ਜ਼ਰੂਰ ਵੀ ਤੁਹਾਡੇ ਗਰਮੀ।
ਸਾਡੇ ਤਾਂ ਖੇਤਰ
ਮੂੰਹ ਧੋਣ ਨੂੰ ਵੀ ਸਾਡੇ ਪਾਣੀ ਨਹੀਂ, ਲਾਈਟ ਚਾਰ ਪਾਣੀ 'ਚ ਦਮ ਨੇ, ਮਤਲਬ ਸਾਹ ਨੇ, ਉਹੀ ਹੈ ਨਹੀਂ ਹੁਣ ਦੋਏ ਚੀਜ਼ਾਂ। ਥੋੜਾ ਜਿਹਾ ਤਾਂ ਹੋਊਗਾ, ਥੋੜਾ ਜਿਹਾ ਪਾਣੀ। ਮੇਰੇ ਇੰਨੀ ਭੈੜੀ ਆਦਤ, ਅੰਦਰ ਵੀ ਨਹੀਂ ਭਰ ਕੇ ਰੱਖਦੀ, ਰੱਖਿਆ ਕਰੀਏ ਨਾ ਇੱਕ ਬਾਲਟੀ ਪਾਣੀ ਦੀ ਭਰ ਕੇ।
ਅੱਜ ਹੋ ਗਿਆ।
ਜਿੱਦਾਂ ਰੱਖ ਲਿਆ ਫਿਰ ਉਹਨੂੰ ਕਿਹੜਾ ਵਰਤਦੇ ਆ। ਪਹਿਲਾਂ ਮੈਂ ਇੱਕ ਦਿਨ ਵਾਟਰ ਕੂਲਰ ਭਰ ਕੇ ਰੱਖਿਆ ਸੀਗਾ, ਫਿਰ ਉਹ ਡੋਲਿਆ, ਫਿਰ ਕਿਹੜਾ ਕੋਈ ਵਰਤਦਾ ਨਹੀਂ।
ਕੱਲ ਜਮਾਂ ਲਾ ਲੈਣੀ
ਆਦਤ ਪਾਉਂਦੇ ਆਪਾਂ ਰਸੋਈ 'ਚ ਪਾਣੀ ਭਰ ਕੇ ਰੱਖੋ ਚਾਹ ਪਾਣੀ ਵਾਸਤੇ, ਉਹਦੇ 'ਚੋਂ ਵਰਤੋ, ਪੀਣ ਨੂੰ ਵਰਤੋ, ਚਾਹ ਪਾਣੀ ਨੂੰ ਵਰਤੋ, ਫਿਰ ਆਪੇ ਜਦੋਂ ਮੁੱਕ ਜੂ ਬੰਦਾ ਧੋ ਕੇ ਭਾਂਡਾ ਦੁਬਾਰਾ ਫੇਰ।
ਭੱਜੀ ਜਮਾਂ, ਕੱਲ ਨਹੀਂ ਭੱਜੀ। ਪਹਿਲਾਂ ਜੀਰੀ ਡਾਈ ਮੈਂ, ਫਿਰ ਕਣਕ ਡਾਈ, ਮੈਂ ਤਾਂ ਤੀ ਭੱਜੂ।
ਹੂੰ ਕੱਲ ਨਹੀਂ ਸੀਗੀ, ਕੱਲ ਤਾਂ ਸੀਗੀ ਹੈ ਨਾ। ਕੱਲ ਤੁਸੀਂ ਵਧੀਆ ਕਿੰਨਾ ਕੰਮ ਕਰ ਲਿਆ
ਅੱਜ ਕਹਿੰਦੇ ਚ ਟਾਈਮ ਨਾਲ ਨਹਾਵਾਂਗੇ, ਕਿੱਥੇ ਬਸ
ਨਾ। ਮੈਨੂੰ ਤਾਂ ਆਇਆ ਸੀ ਵੀ ਚੱਲ ਮੈਂ ਜਾ ਆਉਣੀ ਆ ਨਿਆਣਿਆਂ ਨੂੰ ਲੈ ਕੇ, ਨਿਆਣੇ ਵੀ ਤਿਆਰ ਹੋ ਗਏ, ਮੈਂ ਵੀ ਬਸ ਐਂ ਸੀਗਾ ਵੀ ਨਹਾ ਕੇ ਕੱਪੜੇ ਪਾ ਲੈਣੇ ਨੇ।
ਇਹਦੇ ਕੋਲ ਫਿਰ ਕੇ ਲਾਈਟ ਵਾਲੇ
ਹੈਗਾ ਤਾਂ ਥੋੜਾ ਜਿਹਾ ਹੀ ਸਾਗ, ਚਲੋ ਬੁੱਤਾ ਢੱਕਿਆ ਜਾਊ, ਦੋ ਡੰਗ ਹੋ ਜਾਣਗੇ।
ਉਹ ਬਥੇਰਾ ਹਮ, ਉੱਥੇ ਕੀ ਬੀਜਦੇ ਆ ਫਿਰ ਤੂੜੀ ਥੋੜਾ ਜਿਹਾ।
ਉਹ ਪਿੱਛੇ ਜਗ੍ਹਾ ਕਿੰਨੀ ਤਾਂ ਪਈ ਆ, ਉੱਥੇ ਬੀਜ ਦੋ।
ਪਰ ਮੈਂ ਚਾਹ ਬਣਾ ਦੋ ਗਲਾਸ।
ਹੂੰ
ਇਧਰ ਤੜਕੇ ਮੋਟਰ
ਉਹੀ ਨੇਸਤੀ ਚੜੀ ਹੋਈ ਆ ਬਿਨਾਂ ਮੂੰਹ ਮਾ ਧੋਤੇ, ਸਾਗ ਸਮਾਰ ਕੇ ਥੱਲੇ ਸਿੱਟੀ ਜਾਂਦੇ ਨੇ।
ਨੀਂਦ ਆਉਂਦੀ ਹੈ
ਨੀਂਦ ਆਉਂਦੀ ਹੈ ਕਿਉਂ ਫੇਰ ਹੁਣ ਕਾਹਤੇ ਸੌਣਾ, ਹੁਣ ਕਾਹਤੇ ਨੀਂਦ? ਮੈਨੂੰ ਤਾਂ ਕਹਿੰਦੇ ਸਿਉਂ ਸੌਣਾ ਕਿਉਂ ਆ?
ਕਦੇ ਦਾ
ਹਾਲ ਤਾਂ ਮੈਂ ਸ਼ੁਕਰ ਕਰੋ ਮੈਂ ਝਾੜੂ ਝੂੜੂ ਲਾ ਕੇ ਪੋਚਾ ਨਾ ਚੱਕ ਲਿਆ, ਨਹੀਂ ਤਾਂ ਪੋਚਾ ਵੀ ਅੱਜ ਕੱਲ ਤਾਂ ਸਾਡੇ ਤਾਂ ਇੰਨਾ ਪੋਚਾ ਲਾਉਣ ਨੂੰ ਪਾਣੀ ਡੁੱਲਦਾ, ਕਾਲਾ ਪਾਣੀ ਨਿਕਲਦਾ ਅੰਦਰੋਂ, ਕਾਲਾ ਪਾਣੀ। ਨਹੀਂ ਤਾਂ ਮੇਰੇ ਗਾਲਾਂ ਬਹਿਣੇ ਤੇ ਪਾਣੀ ਤੈ ਮੁਕਾਤਾ। ਮੈਂ ਕਿਹਾ ਛੱਡ ਪਰੇ, ਮੈਂ ਆਪਦੇ ਮਨ ਨੂੰ ਮਾਰਨਾ ਤਾਂ ਮੈਂ ਥੱਕੀ ਜਿਹੀ ਹੋਈ ਆ ਵੀ, ਨਾਲੇ ਲਾਈਟ ਤਾਂ ਹੈ ਨਹੀਂ, ਛੱਡ ਪਰੇ ਪੋਚੇ ਲਾਉਣ ਨੂੰ, ਕੱਲ੍ਹ ਨੂੰ ਲਾ ਲਾਂਗੇ। ਕੱਲ ਮੈਂ ਨਹੀਂ ਲਾਏ ਝਾੜ ਨੇ। ਝਾੜੂ ਤਾਂ ਵਧੀਆ ਲਾਤਾ ਸੀ, ਸਾਫ ਸਾਫ ਲੱਗਦਾ ਸੀਗਾ ਝਾੜ ਦਾ ਝਾੜੂ ਲਾਇਆ।
ਇਹ ਤਾਂ ਫੋਨ ਤੇ ਬੈਠਾ ਰਹਿੰਦਾ,
ਫੋਨ ਵਾਲਾ ਦੇਖਦਾ ਅੱਜ ਫੋਨ ਵਧੀਆ ਆਉਂਦਾ ਮੇਰੇ ਵਾਲਾ ਫੋਨ ਦਾ ਪਤਾ ਨਹੀਂ ਕੀ ਉਹ ਲੋਕ ਲੁੱਕ ਲੱਗ ਗਿਆ।
ਹੁਣ ਕੀ ਬਣੂ?
ਹੁਣ ਕੀ ਸਿਮ ਕੱਢ ਕੇ ਦੁਬਾਰਾ ਪਾ ਫੇਰ ਲੋਕ ਖੁੱਲੂ। ਪਰਮ ਨੂੰ ਕਿਹਾ ਕਰਦੇ, ਉਹ ਕਰਦਾ ਹੀ ਨਹੀਂ, ਉਹ ਤਾਂ ਵਧੀਆ ਨਹੀਂ ਕਰਦਾ। ਯਾਰ ਨੇ ਫੇਰ ਚੱਕ ਲੈਣਾ, ਫੇਰ ਦੇਖਣ ਲੱਗ।
ਇਹ ਆਪਣਾ ਤਾਂ ਬਹੁਤ ਲੁੱਟਣ ਨੂੰ ਫਿਰਦੇ ਆ, ਪਹਿਲਾਂ ਚੰਡੀਗੜ੍ਹ ਖੋਲੇ ਆ, ਹੁਣ ਯੂਨੀਵਰਸਿਟੀ।
ਹੱਥ ਧੋ ਲਾ ਮਾੜੇ ਜਿਹੇ।
ਕੁੱਟ ਕਚਾਈ ਕਰਦੇ ਵੀਰਾ ਬਣ ਕੇ।
ਕੱਲ ਨੂੰ ਇਕੱਠ ਆ ਯੂਨੀਵਰਸਿਟੀ,
ਕਿੱਥੇ? ਕਿਹੜੀ?
ਮੇਨ ਯੂਨੀਵਰਸਿਟੀ ਆਪਣੀ
ਚੰਡੀਗੜ੍ਹ
ਚੰਡੀਗੜ੍ਹ।
ਚੱਲੀਏ,
ਇਹ ਤਾਂ ਜਾਊਗਾ ਹੀ, ਤੁਸੀਂ ਵੀ ਜਾਣਾ
ਥੋੜਾ ਜਿਹਾ ਬਿਜ਼ੀ ਹਾਂ ਮੈਂ।
ਜਾਣਾ ਹੀ ਪੈਣਾ।
ਚਾਹ ਤਾਂ ਆਵਾਂ ਮੈਂ।
ਜੇ ਇਕੱਠਾ ਜਾਣਾ ਹੀ ਪਊ।
ਲਾਈਟ ਨਹੀਂ ਅਗਰ ਤਾਂ ਹੀ ਨਹੀਂ ਲਾਈਟ,
ਉਹ ਅੰਦਰ ਅੰਦਰ ਹੋ ਜਾ ਅੰਦਰ।
ਅਗਰ ਤਾਂ ਹੀ ਨਹੀਂ ਲਾਈਟ।
ਤਾਂ ਹੀ ਲਾਈਟ ਨਹੀਂ ਦਾ ਮਤਲਬ।
ਲੈ ਆਨਲਾਈਨ ਫੋਨ ਬੰਦ, ਨੈਟ ਬੰਦ ਨਹੀਂ ਕਰ ਸਕਦੇ।
ਹਾਂ ਆਹੋ, ਇਹ ਵੀ ਗੱਲ ਸਹੀ ਹੈ।
ਸਰਕਾਰਾਂ ਹੁੰਦੀਆਂ ਨੇ।
ਕੀ ਹੋ ਗਿਆ? ਵੋਟਾਂ ਲੈਣੀਆਂ ਨੇ।
ਪਤਾ ਨਹੀਂ, ਮੈਂ ਤਾਂ ਦੇਖਿਆ ਹੀ ਨਹੀਂ ਫੋਨ, ਹੀ ਨੀ ਦੇਖਿਆ ਅੱਜ। ਮੇਰਾ ਤਾਂ ਫੋਨ ਬੰਦ ਪਿਆ, ਮੈਂ ਕਿਹੜਾ ਫੋਨ ਦੇਖਣਾ ਸੀ ਫਿਰ।
ਕੋਟੇ ਕੋਟੇ ਵੀ ਹੋਰ ਕਾਹਦੇ ਇਕੱਠ ਨੇ? ਕਿਹੜਾ ਸਾਲ ਚਾਰ ਦਿਨ ਮੁੱਕਦਾ ਨਹੀਂ।
ਨਾ ਮੈਂ ਸੋ- ਮੈਂ ਕਹਿੰਦੀ ਮੈਂ ਹੁਣ ਸਾਗ ਧਰੂ, ਸਾਗ ਧੋਊਂਗਾ ਤੇ ਨਾ ਪਾਣੀ ਤਾਂ ਹੈ, ਪਾਣੀ ਤਾਂ ਹੈ ਨਹੀਂ।
ਲਾਈਟ ਜਾਣੀ ਚਾਹੀਦੀ ਹੈ ਛੁੱਟੀ ਵਾਲੇ ਦਿਨ, ਕਾਹਤੇ ਲਾਈਟ ਲਾਈ? ਇਹ ਤਾਂ ਮੋਟਰਾਂ ਵਾਲੀ ਵੀ ਭੱਜ ਗਈ। ਨਹੀਂ, ਕਰੋ ਬੰਦ।
ਆ ਕੈਮਰਾ ਬੰਦ ਕਰ ਦੇ। ਲਓ ਜੀ, ਟਾਈਮ ਆ ਜਿਹੜਾ ਰਾਤ ਦੇ ਸਾਢੇ ਸੱਤ ਹੋ ਗਏ, ਸੱਤ ਵੀਹ ਹੋ ਗਏ ਤੇ ਹੁਣ ਨਹਾਏ ਧੋਏ ਆ। ਮੇਰੇ ਖਿਆਲ ਨਾਲ ਛੇ ਵਜੇ ਲਾਈਟ ਆਈ ਆ ਹਨਾ, ਛੇ ਵਜੇ ਲਾਈਟ ਆਈ ਤੇ ਉਸ ਤੋਂ ਬਾਅਦ ਸਾਡੀ ਆਪਦੀ ਘਰ ਦੀ ਲਾਈਟ ਮੇਨ ਸੁੱਚ ਤੋਂ ਖਰਾਬ ਹੋ ਗਈ, ਕਿਉਂਕਿ ਬੱਚਿਆਂ ਨੇ ਅੰਦਰ ਪਤਾ ਨਹੀਂ ਕੀ ਸੁੱਚ ਸੱਚ ਠੀਕ ਕਰੀ, ਉਹ ਮੇਨ ਸੁੱਚ ਕੱਟਤੀ ਸੀ, ਮੈਂ ਹੀ ਕਟਵਾਤੀ ਸੀ। ਮੈਂ ਕਿਹਾ ਕੱਟ ਕੇ ਕੰਮ ਕਰੋ ਭਾਈ, ਇਹਦਾ ਕੀ ਪਤਾ ਕਦੋਂ ਆ ਜੇ ਕਦੋਂ ਚੱਲ ਜਾਵੇ, ਇਹਨੇ ਕਿਹੜਾ ਹਾਕ ਮਾਰਨੀ ਹੈ ਹਨਾ। ਤੇ ਫੇਰ ਉਹ ਪਤਾ ਨੀ ਸੁੱਚ ਹਿੱਲ ਗਈ। ਫੇਰ ਮੈਂ ਦੇਖਿਆ, ਮੈਂ ਕਿਹਾ ਬਾਹਰ ਲਾਈਟਾਂ 'ਚ ਵੀ ਹਨਾ ਉਹ ਚੱਲ ਪਈਆਂ, ਵੀ ਆਪਣੇ ਚੱਲੀਆਂ ਨਹੀਂ ਹੈਗੀਆਂ। ਫੇਰ ਇਹਨਾਂ ਨੇ ਠੀਕ ਕਰੀ, ਪਰਮ ਨੇ ਫੇਰ ਚਲਾਈ ਤੇ ਫੇਰ ਅਸੀਂ ਪਾਣੀ ਭਰਿਆ, ਨਾਲੇ ਅਸੀਂ ਮੱਝ ਦੀ ਧਾਰ ਚੋਈ, ਨਾਲੇ ਪਸ਼ੂਆਂ ਨੂੰ ਪਾਣੀ ਪਿਲਾਇਆ। ਵੀ ਮਤਲਬ ਕਿੰਨੇ ਪੂਰੇ ਦਿਨ ਦੇ ਜਿਹੜੇ ਕੰਮ ਹਨਾ ਉਹ ਕਰੇ। ਹੁਣ ਵੀ ਹਾਲੇ ਮੈਂ ਕਿਚਨ 'ਚ ਵੜਨਾ ਆ ਤੇ ਜੀ ਯਾਰ ਨੇ ਮੈਨੂੰ, ਮੈਂ ਯਾਰ ਨੇ ਕਿਹਾ ਮੈਨੂੰ ਪਾਣੀ ਦੇ ਦੇ ਪੀਣ ਨੂੰ, ਤੇ ਯਾਰ ਕਹਿੰਦਾ ਮੰਮੀ ਗਲਾਸ ਧੋ ਲਾ, ਆਹੀ ਇੱਕ ਗਲਾਸੀ ਬਚੀ ਸੀ, ਸਿਰਫ ਔਰ ਸਿਰਫ ਆਹੀ ਇੱਕ ਗਲਾਸੀ ਬਚੀ ਸੀ। ਸਾਰੇ ਉਹ ਦੇਖ ਲਓ ਛਿੰਕ ਬਾਹਰ ਤੱਕ ਫਿਰਦਾ, ਹਾਏ ਰੱਬਾ। ਭਾਂਡੇ ਵੀ ਇੰਨੇ ਆ, ਕਦੋਂ ਦੀ ਕਣਕ ਬੀਜੀ ਆ ਦੁਪਹਿਰ ਦੀ, ਉਦੋਂ ਦੇ ਚਾਹ ਚੂ ਵਾਲੇ ਸਾਰੇ ਭਾਂਡੇ ਪਏ ਆ ਸਾਰੇ ਟੋਟਲ। ਹਾਏ ਰੱਬਾ। ਹਲੇ ਆਟਾ ਗੁੰਨਣਾ ਦਾਲ ਨੂੰ, ਦਾਲ ਪਈ ਆ ਆਪਣੇ ਕੋਲੇ, ਮੋਠਾਂ ਦੀ ਦਾਲ ਜਿਹੜੀ ਬਣਾਈ ਸੀ ਆਪਾਂ ਕੱਲ, ਰਾਤ ਵੀ ਨਹੀਂ ਕਿਸੇ ਨੇ ਚੰਗੀ ਤਰ੍ਹਾਂ ਖਾਧੀ, ਕੱਲ ਦਿਨੇ ਨਹੀਂ ਖਾਧੀ ਹੈਗੀ। ਤੇ ਦਾਲ ਬਣਾਉਣ ਦਾ ਇਹ ਫਾਇਦਾ ਹਨਾ ਵੀ ਦਾਲ ਬਣਾ ਕੇ ਰੱਖ ਲਓ, ਫਰਿੱਜ 'ਚ ਲਾ ਲਓ, ਵੀ ਜਦੋਂ ਚਿੱਤ ਕਰਦਾ ਤਾਂ ਉਹਨੂੰ ਤੜਕਾ ਲਾ ਕੇ ਖਾ ਲਓ। ਤੇ ਸਾਗ ਹੁਣ ਕੱਲ੍ਹ ਨੂੰ ਧੋ ਧੋਇਆ ਵੀ ਨਹੀਂ ਗਿਆ ਹੈਗਾ ਹਨਾ, ਕੱਲ੍ਹ ਨੂੰ ਧੋਵਾਂਗੇ ਸਵੇਰੇ ਸਾਜਰੇ ਤੇ ਕੱਲ੍ਹ ਨੂੰ ਬਣਾਵਾਂਗੇ। ਆਹ ਤਾਂ ਝਾੜ ਦਾ ਦੁੱਧ ਆ।
ਚਾਹ ਨੂੰ ਮੈਂ ਗਾਂ ਦਾ ਦੁੱਧ ਰੱਖ ਦਿੰਦੀ ਆ ਤੇ ਸੁੱਖ ਨਾਲ ਮੱਝ ਦਾ ਦੁੱਧ ਵੀ ਘਰੇ ਹੀ ਰਹਿ ਗਿਆ, ਕਿਉਂਕਿ ਬਾਅਦ ਦੇ ਵਿੱਚ ਚੋਈ ਆਪਾਂ ਨੇ। ਤੇ ਹੁਣ ਮੈਂ ਚਲੋ ਕਰ ਲਵਾਂ ਕੰਮ ਤੇ ਆਪਾਂ ਬਲੌਗ the and ਕਰਦੇ ਆਂ ਇੱਥੇ ਹੀ, ਕਿਉਂਕਿ ਬਲੌਗ ਮੈਨੂੰ ਨਹੀਂ ਪਤਾ ਕਿੰਨਾ ਕੁ ਬਣਿਆ, ਕਿੰਨਾ ਕੁ ਨਹੀਂ। ਕੰਮ ਬਹੁਤ ਪਿਆ ਆ ਤੇ ਹੁਣ ਮੈਂ ਹੁਣ ਤੁਹਾਨੂੰ ਕੀ ਵਲੌਗ 'ਚ ਦਿਖਾਉਂਗੀ। ਹੁਣ ਆਪਾਂ ਨੇ ਭਾਂਡੇ ਮਾਂਜਣੇ ਆ, ਆਟਾ ਗੁੰਨਣਾ, ਤੜਕਾ ਕੱਟਣਾ, ਤੜਕਾ ਲਾਉਣਾ, ਰੋਟੀ ਬਣਾਉਣੀ ਆ, ਖਾਣੀ ਆ। ਭੁੱਖ ਵੀ ਬਹੁਤ ਲੱਗੀ ਹੋਈ ਆ। ਚੱਜ ਨਾਲ ਬਿਨਾਂ ਪਾਣੀ ਤੋਂ ਨਾ ਕੁਝ ਖਾਦਾ ਪੀਤਾ ਵੀ ਨਹੀਂ ਗਿਆ। ਹੁਣ ਵੀ ਨੇ ਮੈਨੂੰ ਇੱਕੋ ਨਿੱਕੀ ਜਿਹੀ ਇੰਨੀ ਕੁ ਗਲਾਸੀ ਦਿੱਤੀ ਆ, ਕਿ ਕਹਿੰਦਾ ਮੰਮੀ ਸਾਰੇ ਗਲਾਸ ਧੋਣ ਵਾਲੇ ਪਏ ਆ। ਗਲਾਸ ਤਾਂ ਹੋਣਗੇ ਇੱਧਰ ਉੱਧਰ ਅਲਮਾਰੀ 'ਚ ਉਹ ਪਏ ਨੇ, ਉੱਧਰ ਬਥੇਰੇ ਪਏ ਨੇ ਜਿਹੜੇ ਆਪਾਂ ਵਰਤਦੇ ਨਹੀਂ ਹੈਗੇ, ਬਟ ਜਿਹੜੇ ਆਪਾਂ ਡੇਲੀ ਵਰਤਦੇ ਨਾ ਉਹ ਮਾਂਜਣ ਵਾਲੇ ਪਏ ਆ। ਤੇ ਆਪਾਂ ਅੱਜ ਦੇ ਵਲੌਗ the and ਇੱਥੇ ਕਰਦੇ ਆ। ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਊ। ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਆ ਜੀ, ਮਿਲਦੇ ਆ ਕੱਲ੍ਹ ਨੂੰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।